ਸਤਿ ਸ਼੍ਰੀ ਅਕਾਲ ਜੀ, Jasveer cooking and vlog 'ਚ ਤੁਹਾਡਾ ਸਵਾਗਤ ਹੈ। ਅੱਜ ਆਪਾਂ ਬਣਾ ਰਹੇ ਹਾਂ ਸੈਂਡਵਿੱਚ ਦੁਪਹਿਰੇ। ਸਿੰਪਲ ਸਿੰਪਲ ਜੀ ਬਣਾਵਾਂਗੇ ਬਸ, ਆਲੂ ਪਾ ਕੇ, ਨਮਕ ਮਿਰਚ ਪਾ ਕੇ। ਇੱਧਰ ਆਪਾਂ ਚਾਹ ਧਰ ਲਈ, ਇਹ 'ਚ ਪਾ ਦਿੰਨੇ ਦੁੱਧ।
ਆ ਜਾ, ਬਾਹਰ ਆ ਜਾ। ਅੰਦਰ ਨਹੀਂ ਆਣਾ, ਅੰਦਰ ਨਹੀਂ, ਅੰਦਰ ਨਹੀਂ। ਸਕੂ ਖੜ।
ਲਓ ਜੀ, ਇਹਨਾਂ ਨੂੰ ਆਪਾਂ ਭਰ ਲਾਂਗੇ ਹੁਣ ਆਲੂਆਂ ਨੂੰ, ਸਟਫਿੰਗ ਵਿੱਚ ਪਾ ਲਾਂਗੇ। ਤੇ ਇਹਨਾਂ ਨੂੰ ਆਪਾਂ ਇਹਦੇ ਉੱਪਰ ਰੱਖੀ ਜਾਵਾਂਗੇ। ਇਹਦੇ ਉੱਪਰ ਮਾੜਾ ਮਾੜਾ ਘਿਓ ਲਾ ਦਾਂਗੇ ਆਪਾਂ। ਘਿਓ ਆਪਾਂ ਡਾਲਡਾ ਹੀ ਲਾ ਰਹੇ ਹਾਂ, ਤੁਸੀਂ ਦੇਸੀ ਲਾਉਣਾ ਦੇਸੀ ਵੀ ਲਾ ਸਕਦੇ ਹੋ, ਬਟਰ ਵੀ ਲਾ ਸਕਦੇ ਹੋ, ਕੁਛ ਵੀ ਲਾ ਸਕਦੇ ਹਾਂ ਆਪਾਂ। ਡਾਲਡਾ, ਮੈਂ ਤਾਂ ਡਾਲਡਾ ਲਾ ਰਹੀ ਹਾਂ, ਤੁਸੀਂ ਦੇਸੀ ਵੀ ਲਾ ਸਕਦੇ ਹੋ, ਬਟਰ ਵੀ ਲਾ ਸਕਦੇ ਹੋ, ਉਹ ਇੱਛਾ ਹੈ ਤੁਹਾਡੀ। ਤੇ ਹੁਣ ਦੁਪਹਿਰ ਦੀ ਭੁੱਖ ਲੱਗੀ ਹੋਈ ਸੀ ਬੱਚਿਆਂ ਨੂੰ, ਮੈਂ ਕਿਹਾ ਚੱਲ ਆਲੂ ਮੈਂ ਰੱਖਦੀ ਹੁੰਨੀ ਆ ਉਬਾਲ ਕੇ ਫਰਿੱਜ 'ਚ, ਤਾਂ ਫਿਰ ਉਹਦੀ ਬਣ ਜਾਂਦਾ ਨਾਲ ਦੀ ਨਾਲ ਕੁਛ, ਜੇ ਪਹਿਲਾਂ ਦੇ ਆਲੂ ਉਬਾਲੇ ਹੋਏ ਹੁੰਦੇ ਨੇ। ਨਹੀਂ ਫਿਰ ਮੌਕੇ ਤੇ ਤਾਂ ਫਿਰ ਔਖਾ ਹੋ ਜਾਂਦਾ ਉਬਾਲਣੇ ਇੱਕਦਮ। ਇੱਧਰ ਆਪਾਂ ਦੁੱਧ ਧਰ ਲਿਆ, ਉਬਾਲੀ ਦੇਣਾ, ਦੁੱਧ ਆਪਣਾ ਉਬਲ ਜੂਗਾ।
ਲਓ ਜੀ, ਸੈਂਡਵਿਚ ਬਣ ਕੇ ਆਪਣਾ ਤਿਆਰ। ਇਹਨੇ ਦੋਨੇ ਪਾਸੇ ਪਲਟ ਪਲਟ ਕੇ ਇਹਨੂੰ ਵਧੀਆ ਰਾੜ ਲਵੇ, ਫਿਰ ਵਧੀਆ ਬਣ ਜਾਂਦੇ ਨੇ। ਹੁਣ ਚਾਹ ਨਾਲ ਬੱਚੇ ਆ ਜਿਹੜਾ ਦੁਪਹਿਰੇ ਖਾ ਲੈਣਗੇ। ਲਓ ਜੀ, ਹੁਣ ਇਹਨੂੰ ਆਪਾਂ ਕਟਿੰਗ ਕਰ ਦਈਏ ਵਿੱਚੋਂ। ਇਹਨੂੰ ਆਪਾਂ ਵਿਚਾਲੋਂ ਕੱਟ ਦਿੰਨੇ ਆ। ਆ ਦੇਖੋ ਸੈਂਡਵਿਚ। ਧਨੀਆ ਮੈਂ ਤਾਂ ਨਹੀਂ ਪਾਇਆ, ਨਵਜੋਤ ਖਾਂਦਾ ਨਹੀਂ ਧਨੀਆ। ਅੱਜ ਆਪਾਂ ਕੱਲਾ ਕੱਲਾ ਕੱਪੜਾ ਪਾ ਦੇਣਾ। ਇਹਨਾਂ ਨੂੰ ਤਾਂ ਇੱਥੇ ਟੰਗ ਦਿੰਦੇ ਆ ਤੌਲੀਆਂ ਨੂੰ ਤਾਂ ਖੜੀ। ਠੰਡੇ ਵਾਲੀ ਆ ਭਾਈ, ਕੀ ਕਰੀਏ ਹੁਣ। ਸਾਰੇ ਲਾ ਲਿਆ ਨੇ ਇੱਕ ਜਗ੍ਹਾ। ਪੈਂਟਾਂ ਜਿਹੀਆਂ ਤਾਂ
ਇਹ ਕਿਤੇ ਚਟਾਈ ਵਿਛਾ ਦੇ ਉੱਤੇ ਧਰ ਦਾਂਗੇ।
ਨਾ ਨਾ, ਚਟਾਈ ਤੇ ਨਹੀਂ।
ਹਾਂ, ਆ ਵੀ ਆਪਾਂ ਲਾਈ ਹੋਈ ਆ।
ਹਾਂ, ਲਈ ਹੋਈ ਆ।
ਘੈਂਟ। ਆਹ ਤਾਂ ਲਾਈ ਸੀ ਪਿੱਛੇ ਜਦੋਂ ਬਾਹਲੀ ਹੋ ਪੈਂਦੀ ਹੁੰਦੀ ਸੀ।
ਉਹ ਬਾਹਰੋਂ ਉਹ ਲਾ ਕੇ ਲੈ ਚੁਟਕੀ ਆਈਆਂ ਦੋ ਉਹਦੇ ਉੱਪਰ।
ਠੀਕ ਆ।
ਜਗ੍ਹਾ ਘੱਟ ਰੁਕੂ ਨਾਲੇ ਤਾਂ। ਜੇ ਟੇਢੀਆਂ ਪਾਵਾਂਗੇ ਫਿਰ ਜਗ੍ਹਾ ਬੜੀ ਰੁਕੂਗੀ। ਸ਼ਰਟਾਂ
ਹੂੰ।
ਟੰਗ ਦਿੰਦੇ ਹਾਂ। ਉਧਰ ਜਾ ਕੇ ਤਾਂ ਆਪਾਂ ਨੂੰ ਸਟੈਂਡ ਲੈਣਾ ਪੈਣਾ। ਜਗ੍ਹਾ ਨਹੀਂ ਹੈਗੀ ਕਿਤੇ ਐਂ ਕੱਪੜੇ ਪਾਉਣ ਨੂੰ ਉੱਧਰ।
ਹੂੰ, ਉਧਰ।
ਕਿੱਥੇ ਪਾਇਆ ਕਰਾਂਗੇ ਤਾਂ ਚੁਬਾਰੇ 'ਚ ਪਾ ਦਿੰਦੇ ਆ।
ਉਧਰ ਅੰਦਰ ਨਹੀਂ ਹੈਗੇ। ਹੂੰ।
ਉੱਧਰ ਜਗ੍ਹਾ ਘੱਟ ਹੈ ਫਿਰ। ਜਰਾਬਾਂ ਹੀ ਕਿੰਨੀਆਂ ਹੋ ਜਾਂਦੀਆਂ ਠੰਡ ਠੰਡ ਤਾਂ।
ਹੂੰ।
ਸਾਰੇ ਕੱਪੜਿਆਂ ਨਾਲੋਂ ਵੱਧ ਜਰਾਬਾਂ ਹੁੰਦੀਆਂ ਨੇ। ਆਪਾਂ ਕਿੱਥੇ ਗਏ? ਇਹਨਾਂ ਨੂੰ ਕਿੱਥੇ ਟੰਗ ਦਿੰਦੇ ਉੱਧਰ? ਇੱਥੇ ਪਾ ਦਿੰਦੇ ਨੇ।
ਮੰਜੇ ਤੇ। ਝੰਡਾ।
ਜਿੱਤ ਗਏ ਵਿਚਾਰੇ ਵੀ।
ਹੈ।
ਝੰਡੇ ਵਾਲੇ ਵਧੀਆ ਰਹੀ। ਵਿਚਾਰੇ ਠੰਡਾਂ 'ਚ ਬੈਠੇ ਰਹਿੰਦੇ ਤੇ ਉੱਥੇ ਜਾ ਕੇ। ਗਰਮੀ ਠੰਡ, ਵਿਚਾਰਿਆਂ ਨੇ ਇੱਕ ਸਾਲ ਕੱਟਿਆ ਹਨਾ ਉੱਥੇ। ਤੇ ਡੇਢ ਪੁਨੀਤ?
ਡੇਢ।
ਡੇਢ। ਇਹਨੂੰ ਵੀ ਉੱਥੇ ਟੰਗ ਦਿੰਦੇ ਆ ਫਿਰ ਬਾਹਰ। ਵਧੀਆ ਪੈ ਗਏ। ਇਹ ਕਾਹਤੋਂ ਕੱਢੀ ਨਹੀਂ ਭਲਾ?
ਆਹ ਮੈਂ ਪਤੰਗ ਪਿੱਛੇ ਲਾਏ ਸੀਗੇ।
ਲੈ ਪਤੰਗ ਚੜਦਾ ਇਹਨਾਂ ਨਾਲ ਕਿਤੇ।
ਸੁਰਲੇ ਜਿਹੇ। ਹੋਰ ਚੜਦਾ ਅੰਮਾ।
ਹੂੰ।
ਆ ਗਲੂ ਦੀ ਆ ਕੈਪ।
ਲੈ ਫੜੋ।
ਇਹ ਪਿੱਛੇ ਲਾ ਜਾਂਦਾ ਹੁੰਦਾ ਜਦੋਂ ਪੂੰਛ ਹੁੰਦੀ ਹੈ। ਬਹੁਤ ਸੁਰ ਸੁਰ ਕਰਦਾ ਹੁੰਦਾ ਯਾਰ।
ਚੱਲ।
ਹੁਣ ਇੱਥੇ ਰੱਖਦਾ ਤੇਰੇ ਹੱਥ ਸਮਾਨ, ਕੱਲ ਨੂੰ ਫੇਰ ਲਾਵੇਂਗਾ।
ਇੱਥੇ ਰੱਖ ਦੋ, ਇੱਥੇ ਰੱਖ ਦੋ।
ਚਲੋ ਓਹੋ,
ਓਏ ਹੋਏ,
ਗਿਰ ਗਈ ਸੀ।
ਡੋਰ ਜੀ ਫਸ ਗਈ।
ਇਹ ਮਿੱਤਰੋ,
ਆਹ ਪੈਰ ਤੇ ਆ ਜੇ।
ਇਹਦਾ ਡੋਰਾਂ ਦਾ ਇਹੀ ਪੰਗਾ ਹੁੰਦਾ।
ਛੱਡ ਦੋ ਪਰਾਂ।
ਚੱਲ ਹੁਣ ਫਸ ਜਾਂਦੇ ਨੇ। ਚਲੋ ਭਾਈ, ਹੁਣ ਆਪਾਂ ਕਰੀਏ ਕੀ ਕੰਮ ਕਰੀਏ ਹੁਣ?
ਹੁਣ ਕੀ ਕਰੀਏ? ਪੈ ਜਾਂਦੇ ਆ।
ਪੈ ਜੰਨੇ ਆ, ਇਹਨਾਂ ਨੂੰ ਅੰਦਰ ਕਰੀਏ ਅੱਜ।
ਉਹਨਾਂ ਰੋਟੀ ਨਹੀਂ ਪਾਣੀ ਹਜੇ ਦੂਜੇ ਨੂੰ, ਕੁਲਚੇ ਨੂੰ। ਸਕੂਬੂ।
ਚੱਲ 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 ਚੱਲ, ਇਹਨੂੰ ਅੰਦਰ ਕਰ ਲੈ।
ਸਕੂਬੂ।
ਲੈ
ਇੱਕ ਮਿੱਠੂ, ਮਿੱਠੂ।
ਖੜੇ ਹੋ ਲੈ। ਚੱਲ ਕੁਲਚੇ ਇੱਧਰ।
ਚੱਲ।
ਇਹ ਅੰਦਰ ਨਾ ਵੜ ਗਈ ਕੁਲਚੇ, ਫੇਰ ਕਰ ਲਾਂਗੇ ਸਕੂਲ ਕੋਈ।
ਸਕੂਲ ਨੂੰ ਕਰ ਲਾ। ਹਾਂ, ਬਾਏ।
ਇਹਨਾਂ ਦੇ ਕੱਪੜੇ ਕਰੀਏ। ਚੱਲ ਚੱਲ,
ਅੰਦਰ ਭੱਜ ਕੇ ਆਉਂਦਾ, ਅੰਦਰ ਬਾਹਰ ਘੱਟ ਰੱਖਦੇ ਆ। ਸਕੂਬੂ।
ਪਰੇ ਹੋ, ਪਰੇ ਹੋ। ਚੱਲ
ਉਹ ਮਿੰਟ ਚ ਇੱਕ ਵੜ ਗਿਆ।
ਨਾ ਮੇਰਾ ਬਿਸਤਰਾ।
ਆ ਸਕੂਬੂ ਦਾ।
ਹਾਂ
ਅੰਕਲ ਉਹਦਾ, ਮਿੱਠੂ ਦਾ।
ਮੈਟ ਮੂਟ ਲਾਈਏ। ਓਹੋ,
ਸਕੂਬੂ ਫਿਰ ਆ ਗਿਆ। ਆਪਾਂ ਯੂਜ਼ ਨਹੀਂ ਕਰਦੇ ਨਾ।
ਲਓ ਜੀ, ਇਹ ਆਪਣੇ ਕੋਲੇ ਦੁੱਧ ਹੈਗਾ। ਦੁੱਧ ਆਪਣਾ ਵੱਧ ਗਿਆ ਸੀਗਾ, ਮੈਨੂੰ ਲੱਗਦਾ ਹੋਊ ਇਹ 2 ਲੀਟਰ 2.5 ਲੀਟਰ ਦੁੱਧ। ਤੇ ਇਹਦਾ ਆਪਾਂ ਪਨੀਰ ਬਣਾਵਾਂਗੇ ਹੁਣ, ਸਬਜ਼ੀ ਦੇ ਕੰਮ ਆ ਜਾਊਗਾ। ਇਹ ਹੈ ਵਾਈਟ ਵਿਨੇਗਰ, ਸਿਰਕਾ। ਤੁਸੀਂ ਸਿਰਕਾ ਵੀ ਲੈ ਸਕਦੇ ਹੋ, ਟਾਟਰੀ ਵੀ ਲੈ ਸਕਦੇ ਹੋ, ਨਿੰਬੂ ਨਾਲ ਵੀ ਫਾੜ ਸਕਦੇ ਹੋ, ਇਹ ਤਾਂ ਤੁਹਾਡੀ ਇੱਛਾ ਹੈ, ਜੋ ਵੀ ਤੁਹਾਡੇ ਘਰੇ ਅਵੇਲੇਬਲ ਹੈ। ਤੇ ਜਦੋਂ ਆਪਾਂ ਦੁੱਧ ਨੂੰ ਇਹ ਆਪਾਂ ਗਰਮ ਕਰ ਲਿਆ ਸੀਗਾ, ਆ ਦੇਖੋ ਭਾਫਾਂ ਵੀ ਨਿਕਲ ਰਹੀਆਂ ਨੇ, ਤੁਹਾਨੂੰ ਪਤਾ ਹੈ। ਜ਼ਿਆਦਾ ਗਰਮ ਵੀ ਨਹੀਂ ਲੈਣਾ ਦੁੱਧ, ਠੀਕ ਲੈਣਾ ਮਤਲਬ। ਤੇ ਇਹਦੇ ਵਿੱਚ ਆਪਾਂ ਪਾ ਦਾਂਗੇ ਇਹ ਤੇ ਇਹਨੂੰ ਹਿਲਾ ਦਾਂਗੇ। ਥੋੜੇ ਟਾਈਮ 'ਚ ਦੁੱਧ ਆ ਜਿਹੜਾ ਫਟ ਜਾਊਗਾ। ਥੋੜਾ ਜਿਹਾ ਆਪਾਂ ਹੋਰ ਪਾ ਲਾਂਗੇ ਸਿਰਕਾ। ਇਹਨੂੰ ਹਿਲਾਉਂਦੇ ਰਹਾਂਗੇ। ਦੁੱਧ ਆਪਣਾ ਫਟਣਾ ਸ਼ੁਰੂ ਹੋ ਗਿਆ, ਦੇਖੋ। ਬਸ ਆਪਾਂ ਥੋੜਾ ਚਿਰ ਇਹਨੂੰ ਹੋਰ ਹਿਲਾਵਾਂਗੇ, ਫਿਰ ਇਹ ਫਟ ਜਾਊਗਾ ਚੰਗੀ ਤਰ੍ਹਾਂ। ਫਿਰ ਆਪਾਂ ਇਹਦੀ ਸਬਜ਼ੀ ਬਣਾਵਾਂਗੇ। ਲਓ ਜੀ, ਦੇਖੋ ਦੁੱਧ ਆਪਣਾ ਫਟ ਗਿਆ, ਇਹਦਾ ਪਾਣੀ ਹੈ ਜਿਹੜਾ ਉਹ ਅਲੱਗ ਹੋ ਗਿਆ, ਪਨੀਰ ਹੈ ਉਹ ਅਲੱਗ ਹੋ ਗਿਆ। ਹੁਣ ਆਪਾਂ ਇਹਨੂੰ ਛਾਣ ਲਾਂਗੇ ਕਿਸੇ ਕੱਪੜੇ 'ਚ, ਫਿਰ ਆਪਾਂ ਬੰਨ ਕੇ ਇਹਨੂੰ ਧਰ ਦਾਂਗੇ, ਕੁਛ ਉੱਪਰ ਵੇਟ ਰੱਖ ਦਾਂਗੇ ਇਹਦੇ। ਫਿਰ ਉਹਦੇ ਨਾਲ ਜਿਹੜਾ ਵੇਟ ਰੱਖਣ ਨਾਲ ਇਹ ਪਨੀਰ ਵਧੀਆ ਜੰਮ ਜਾਊਗਾ। ਹੁਣ ਇਹਨੂੰ ਆਪਾਂ ਨਿਚੋੜ ਦਾਂਗੇ, ਹਨਾ। ਥੋੜਾ ਜਿਹਾ ਆਪਾਂ ਪਾਣੀ ਕੱਢ ਦਾਂਗੇ ਇਹਦਾ, ਜਿਹੜੀ ਸਿਰਕੇ ਦੀ ਖਟਾਸ ਹੈ ਉਹ ਨਿਕਲ ਜੂਗੀ ਵਿੱਚੋਂ। ਸਾਫ਼ ਪਾਣੀ ਨਾਲ ਇਹਨੂੰ ਧੋ ਦੇਵਾਂਗੇ।
ਇਸ ਤਰ੍ਹਾਂ ਆਪਾਂ ਇਹਨੂੰ ਐ ਇਕੱਠਾ ਕਰਕੇ ਰੱਖ ਦਾਂਗੇ। ਹੁਣ ਇਹਦੇ ਉੱਪਰ ਆਪਾਂ ਵੇਟ ਰੱਖ ਦਾਂਗੇ, ਪਲੇਟ ਰੱਖ ਦਾਂਗੇ, ਫਿਰ ਆਪਾਂ ਇਹ ਰੱਖ ਦਾਂਗੇ ਤੇ ਉੱਪਰ। ਹਾਲੇ ਰੋਟੀਆਂ ਪਕਾਉਣੀਆਂ ਨਹੀਂ ਹੈਗੀਆਂ, ਇਹ 'ਚ ਆਟਾ ਹੈ, ਇਹ ਵੀ ਵਜ਼ਨ ਹੈ, ਇਹਦੇ ਉੱਪਰ ਆਪਾਂ ਐਵੇਂ ਰੱਖ ਦਾਂਗੇ ਥੋੜਾ ਟਾਈਮ। ਬਸ ਇਹ 2 ਘੰਟੇ 'ਚ ਸੈੱਟ ਹੋ ਜਾਊਗਾ, ਫਿਰ ਆਪਾਂ ਇਹਨੂੰ ਫ੍ਰਿਜ 'ਚ ਲਾ ਦਾਂਗੇ। ਚਲੋ ਜੀ, ਕਿਵੇਂ ਦੀ ਲੱਗੀ ਤੁਹਾਨੂੰ ਸਾਡੀ ਵੀਡੀਓ ਕਮੈਂਟ ਕਰਕੇ ਜ਼ਰੂਰ ਦੱਸਣਾ ਤੇ ਵੀਡੀਓ ਨੂੰ ਵੱਧ ਤੋਂ ਵੱਧ ਲਾਈਕ, ਸ਼ੇਅਰ, ਕਮੈਂਟ ਕਰਿਆ ਕਰੋ ਤੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਿਆ ਕਰੋ। ਤੁਹਾਨੂੰ ਮੇਰੀ ਵੀਡੀਓ ਕਿਵੇਂ ਦੀ ਲੱਗਦੀ ਹੈ ਜ਼ਰੂਰ ਦੱਸਿਆ ਕਰੋ। ਚਲੋ ਜੀ, ਇਹਦੇ ਨਾਲ ਹੀ ਵੀਡੀਓ ਦਾ ਐਂਡ ਕਰਦੇ ਹਾਂ। ਸਤਿ ਸ਼੍ਰੀ।